ਸ਼੍ਰੋਮਣੀ ਅਕਾਲੀ ਦਲ ਦੇ ਚਾਹੇ ਦਲਜੀਤ ਸਿੰਘ ਚੀਮਾ ਹੋਣ, ਚਾਹੇ ਵਲਟੋਹਾ ਹੋਵੇ, ਚਾਹੇ ਚੰਦੂ ਮਾਜਰਾ ਹੋਰੀ ਹੋਣ, ਜ਼ਮਾਨਤਾਂ ਨਹੀਂ ਬਚਾ ਸਕੇ ਦਸ ਉਮੀਦਵਾਰ। ਹਾਂ, ਆਮ ਆਦਮੀ ਪਾਰਟੀ ਇੱਕੋ ਇੱਕ ਅਜਿਹੀ ਪਾਰਟੀ ਹੈ ਜਿਹੜੀ ਸੀਟਾਂ ਤਾਂ ਤਿੰਨ ਜਿੱਤੀ ਹੈ, ਪਰ ਉਹਦੀ ਕਿਸੇ ਵੀ ਉਮੀਦਵਾਰ ਦੀ ਜ਼ਮਾਨਤ ਜ਼ਬਤ ਨਹੀਂ ਹੈ। ਮਤਲਬ ਤਿੰਨ ਤੋਂ ਬਿਨਾਂ ਬਾਕੀ ਦਸਾਂ ਦੀ ਵੀ ਜ਼ਮਾਨਤ ਜ਼ਬਤ ਨਹੀਂ ਹੈ। ਪਰ congress ਵੀ ਮਤਲਬ ਇੱਕ ਉਮੀਦਵਾਰ ਅਜਿਹਾ ਹੈਗਾ ਜਿਹਦੀ ਜ਼ਮਾਨਤ ਜ਼ਬਤ ਹੋਈ ਹੈ, ਤੇ ਇਸੇ ਤਰ੍ਹਾਂ ਭਾਜਪਾ ਦੀਆਂ ਪੰਜ ਉਮੀਦਵਾਰਾਂ ਦੀ ਜ਼ਮਾਨਤ ਜ਼ਬਤ ਹੋਈ ਹੈ। ਜੀ ਹਾਂ, ਅਕਾਲੀ ਦਲ ਮਤਲਬ ਜਿਵੇਂ ਆਪਾਂ ਗੱਲ ਕੀਤੀ ਹੈ ਕਿ ਤਿੰਨ ਸੌ ਅਠਾਈਆਂ ਦੇ ਵਿੱਚੋਂ ਦੋ ਸੌ ਛਿਆਹਠ ਦੀ ਜ਼ਮਾਨਤ ਜ਼ਬਤ ਹੋ ਗਈ। ਸਿਮਰਨਜੀਤ ਮਾਨ ਵੀ ਆਪਣੀ ਜ਼ਮਾਨਤ ਬਚਾ ਗਏ, ਹੈ ਨਾ। ਤੇ ਇੱਧਰ ਜੇਕਰ ਆਪਾਂ ਗੱਲ ਕਰੀਏ ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਜਸਵੀਰ ਸਿੰਘ ਗੜ੍ਹੀ ਦੀ, ਉਹਨਾਂ ਦੀ ਜ਼ਮਾਨਤ ਨਹੀਂ ਬਚੀ। ਸਿਮਰਨਜੀਤ ਮਾਨ ਦੀ ਬਚ ਰਹੀ ਹੈ, ਗੜ੍ਹੀ ਦੀ ਨਹੀਂ ਬਚ ਰਹੀ। ਤੇ ਪਰ ਅਕਾਲੀ ਦਲ ਸਭ ਤੋਂ ਜ਼ਿਆਦਾ ਇਸ ਹਾਲਤ ਦੇ ਵਿੱਚ ਮਤਲਬ ਕਮਜ਼ੋਰ ਨਜ਼ਰ ਆਇਆ। ਡਾਕਟਰ ਦਲਜੀਤ ਸਿੰਘ ਚੀਮਾ ਗੁਰਦਾਸਪੁਰ ਤੋਂ ਪਚਾਸੀ ਹਜ਼ਾਰ ਵੋਟ ਪਈ, ਜ਼ਮਾਨਤ ਜ਼ਬਤ ਹੋਈ। ਵਿਰਸਾ ਸਿੰਘ ਵਲਟੋਹਾ, ਹੈ ਨਾ, ਜ਼ਮਾਨਤ ਜ਼ਬਤ ਹੋਈ ਹੈ। ਮਹਿੰਦਰ ਸਿੰਘ ਕੇਪੀ ਜਲੰਧਰ ਜ਼ਮਾਨਤ ਜ਼ਬਤ ਹੋਈ, ਹੈ ਨਾ ਜੀ। ਹੈ ਇਸੇ ਤਰ੍ਹਾਂ ਸੋਹਣ ਸਿੰਘ ਠੰਡਲ ਹੈ ਹੁਸ਼ਿਆਰਪੁਰ ਤੋਂ ਜ਼ਮਾਨਤ ਜ਼ਬਤ ਹੋਈ। ਪ੍ਰੇਮ ਸਿੰਘ ਚੰਦੂ ਮਾਜਰਾ ਅਨੰਦਪੁਰ ਸਾਹਿਬ ਹਲਕੇ ਤੋਂ ਜ਼ਮਾਨਤ ਜ਼ਬਤ ਹੋਈ। ਰਣਜੀਤ ਸਿੰਘ ਢਿੱਲੋਂ ਲੁਧਿਆਣਾ ਤੋਂ ਜ਼ਮਾਨਤ ਜ਼ਬਤ ਹੋਈ। ਬਿਕਰਮਜੀਤ ਸਿੰਘ ਖਾਲਸਾ ਫਤਿਹਗੜ੍ਹ ਸਾਹਿਬ ਜ਼ਮਾਨਤ ਜ਼ਬਤ। ਰਾਜਵਿੰਦਰ ਸਿੰਘ ਫਰੀਦਕੋਟ ਜ਼ਮਾਨਤ ਜ਼ਬਤ। ਇਕਬਾਲ ਸਿੰਘ ਝੁੰਦਾ ਸੰਗਰੂਰ ਜ਼ਮਾਨਤ ਜ਼ਬਤ। ਐਨ ਕੇ ਸ਼ਰਮਾ ਪਟਿਆਲਾ ਜ਼ਮਾਨਤ ਜ਼ਬਤ। ਤੇ ਇੱਧਰ ਭਾਜਪਾ ਦੇ ਵੀ ਪੰਜ ਨੇ ਜੀ, ਹੈ ਨਾ। ਮਨਜੀਤ ਸਿੰਘ ਮੰਨਾ ਖਡੂਰ ਸਾਹਿਬ ਜ਼ਮਾਨਤ ਜ਼ਬਤ। ਪਰਮਪਾਲ ਕੌਰ ਸਿੱਧੂ ਬਠਿੰਡਾ ਜ਼ਮਾਨਤ ਜ਼ਬਤ ਹੈ। ਇਸੇ ਤਰ੍ਹਾਂ ਹੰਸਰਾਜ ਹੰਸ ਫਰੀਦਕੋਟ ਜ਼ਮਾਨਤ ਜ਼ਬਤ। ਗੇਜਾ ਰਾਮ ਫਤਿਹਗੜ੍ਹ ਸਾਹਿਬ ਜ਼ਮਾਨਤ ਜ਼ਬਤ। ਅਰਵਿੰਦ ਖੰਨਾ ਸੰਗਰੂਰ ਜ਼ਮਾਨਤ ਜ਼ਬਤ। ਤੇ congress ਦੀ ਅਮਰਜੀਤ ਕੌਰ ਸਾਹੋਕੇ ਫਰੀਦਕੋਟ ਜ਼ਮਾਨਤ ਜ਼ਬਤ। ਸੋ ਇਸ ਤਰ੍ਹਾਂ ਇਹ ਸਥਿਤੀ ਹੈ। ਫਰੀਦਕੋਟ ਇੱਕ ਅਜਿਹਾ ਲੋਕ ਸਭਾ ਹਲਕਾ ਸੀ ਜਿੱਥੇ ਤਿੰਨੋਂ ਮੁੱਖ ਪਾਰਟੀਆਂ ਦੀ ਜ਼ਮਾਨਤ ਜ਼ਬਤ ਹੈ, ਅਕਾਲੀ ਦਲ ਦੀ ਵੀ, ਭਾਜਪਾ ਦੀ ਵੀ, congress ਦੀ ਵੀ। ਇੱਥੋਂ ਬੇਸ਼ੱਕ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਜਿੱਤਦੇ ਨੇ ਤੇ ਕਰਮਜੀਤ ਅਨਮੋਲ ਹੋਰੀ ਦੂਏ ਨੰਬਰ ਤੇ ਆਉਂਦੇ ਨੇ, ਪਰ ਕਰਮਜੀਤ ਅਨਮੋਲ ਹੋਰੀ ਬਹੁਤ ਫਸਵੇਂ ਮੁਕਾਬਲੇ 'ਚ ਸੀਗੇ ਤੇ ਜ਼ਮਾਨਤ ਬਚਾ ਗਏ, ਮਤਲਬ ਜ਼ਮਾਨਤ ਜ਼ਬਤ ਨਹੀਂ ਹੋਈ। ਪਰ ਇੱਥੋਂ ਹੀ ਫਰੀਦਕੋਟ ਤੋਂ ਰਾਜਵਿੰਦਰ ਸਿੰਘ ਅਕਾਲੀ ਦਲ ਦਾ, ਇਹਦੀ ਵੀ ਜ਼ਮਾਨਤ ਜ਼ਬਤ ਹੈ। ਇੱਥੋਂ ਹੀ ਹੈ ਆਪਣਾ ਭਾਜਪਾ ਦਾ ਉਮੀਦਵਾਰ ਹੰਸਰਾਜ ਹੰਸ, ਉਹਦੀ ਵੀ ਜ਼ਮਾਨਤ ਜ਼ਬਤ ਹੈ। ਤੇ ਇੱਥੋਂ ਹੀ ਅਮਰਜੀਤ ਕੌਰ ਸਾਹੋਕੇ, ਉਹਦੀ ਵੀ ਜ਼ਮਾਨਤ ਜ਼ਬਤ ਹੈ। ਸੋ ਇਹ ਤਿੰਨੇ ਉਮੀਦਵਾਰਾਂ ਦੀ ਇੱਥੋਂ ਜ਼ਮਾਨਤ ਜ਼ਬਤ ਹੈ। ਹਾਂ, ਆਮ ਆਦਮੀ ਪਾਰਟੀ ਦੇ ਕਿਸੇ ਉਮੀਦਵਾਰ ਦੀ ਜ਼ਮਾਨਤ ਜ਼ਬਤ ਨਹੀਂ ਹੋਈ। ਸੋ ਤਿੰਨ ਸੌ ਅਠਾਈਆਂ ਚੋਂ ਦੋ ਸੌ ਛਿਆਹਠ ਦੀ ਜ਼ਮਾਨਤ ਜ਼ਬਤ ਹੋਈ ਹੈ ਜਨਾਬ। ਇਹ ਆਪਣੇ ਆਪ 'ਚ ਇੱਕ ਪਹਿਲੂ ਹੈ। ਜਿੱਥੋਂ ਤੱਕ ਸਵਾਲ ਹੈ ਕਿ ਜ਼ਮਾਨਤ ਜ਼ਬਤ ਦਾ ਆਧਾਰ ਕੀ ਹੈ, ਜਿਹੜੀ ਲੋਕ ਸਭਾ ਸੀਟ ਤੋਂ ਤੁਸੀਂ ਖੜੇ ਹੋ ਉਹ ਸੀਟ ਤੇ ਜਿੰਨੀਆਂ ਵੋਟਾਂ ਪੋਲ ਹੋਈਆਂ, ਉਸ ਪੋਲ ਹੋਈਆਂ ਵੋਟਾਂ ਦੇ ਵਿੱਚੋਂ ਜੇਕਰ ਤੁਹਾਨੂੰ ਸੋਲਾਂ ਪੁਆਇੰਟ ਛਿਆਹਠ ਪ੍ਰਤੀਸ਼ਤ ਵੋਟ ਨਹੀਂ ਪਈ ਤਾਂ ਤੁਹਾਡੀ ਜ਼ਮਾਨਤ ਜ਼ਬਤ, ਮਤਲਬ ਸਾਢੇ ਸੋਲਾਂ ਫੀਸਦ ਤੋਂ ਵੱਧ ਵੋਟ ਲੈ ਕੇ ਜਾਣਾ ਲਾਜ਼ਮੀ ਹੈ, ਤਾਂ ਜ਼ਮਾਨਤ ਬਚਦੀ ਹੈ। ਜਨਰਲ ਉਮੀਦਵਾਰ ਦੀ ਪੱਚੀ ਹਜ਼ਾਰ ਹੈ ਤੇ ਰਾਖਵੀਂ ਸੀਟ ਦੇ ਉੱਤੇ ਸਾਢੇ ਕੁ ਬਾਰਾਂ ਹਜ਼ਾਰ ਹੈ।
ਸੋ ਜੀ ਹੁਣ ਜਿਨ੍ਹਾਂ ਦੀ ਜ਼ਮਾਨਤਾਂ ਜ਼ਬਤ ਹੋ ਗਈਆਂ ਦੋ ਸੌ ਛਿਆਹਠ ਦੀਆਂ, ਮਤਲਬ ਉਹਨਾਂ ਦੇ ਪੈਸੇ ਸਰਕਾਰੀ ਖਜ਼ਾਨੇ 'ਚ ਪਹੁੰਚ ਗਏ। ਪਰ ਅਕਾਲੀ ਦਲ ਵੀ ਸੋਚੇ ਕਿ ਉਹਦੀ ਹਾਲਤ ਇੱਥੋਂ ਤੱਕ ਕਿਉਂ ਆਈ ਹੈ। ਤੇਰਾਂ ਦੇ ਵਿੱਚੋਂ ਦਸ ਦੀ ਜ਼ਮਾਨਤ ਜ਼ਬਤ ਹੈ ਤੇ ਛੇ ਉਮੀਦਵਾਰ ਤਾਂ ਅਜਿਹੇ ਨੇ ਜਿਹੜੇ ਲੱਖ ਤੋਂ ਉੱਪਰ ਵੀ ਵੋਟ ਨਹੀਂ ਲੈ ਕੇ ਜਾ ਸਕੇ। ਦਲਜੀਤ ਸਿੰਘ ਚੀਮਾ ਪਚਾਸੀ ਹਜ਼ਾਰ 'ਤੇ ਰਹਿ ਗਏ, ਵਿਰਸਾ ਸਿੰਘ ਵਲਟੋਹਾ ਛਿਆਸੀ ਹਜ਼ਾਰ 'ਤੇ ਰਹਿ ਗਏ, ਮਹਿੰਦਰ ਸਿੰਘ ਕੇ ਵੀ ਸਤਾਹਠ ਹਜ਼ਾਰ ਰਹਿ ਗਏ, ਸੋਹਣ ਸਿੰਘ ਠੰਡਲ ਇਕਾਨਵੇਂ ਹਜ਼ਾਰ ਰਹਿ ਗਏ, ਹੈ ਨਾ। ਇਸੇ ਤਰ੍ਹਾਂ ਜੀ ਮਤਲਬ ਰਣਜੀਤ ਸਿੰਘ ਢਿੱਲੋਂ ਨੱਬੇ ਹਜ਼ਾਰ ਰਹਿ ਗਏ ਹੈਂ, ਤੇ ਇਕਬਾਲ ਸਿੰਘ ਝੁੰਦਾ ਹੋਰੀ ਬਾਹਠ ਹਜ਼ਾਰ ਰਹਿ ਗਏ, ਐਨ ਕੇ ਸ਼ਰਮਾ ਹਾਂ ਚਲੋ ਲੱਖ ਤੋਂ ਪਾਰ ਨੇ, ਬਿਕਰਮਜੀਤ ਸਿੰਘ ਖਾਲਸਾ ਚਲੋ ਲੱਖ ਤੋਂ ਪਾਰ ਨੇ, ਹੈ ਨਾ, ਪ੍ਰੇਮ ਸਿੰਘ ਚੰਦੂਮਾਜਰਾ ਹੋਰੀ ਲੱਖ ਤੋਂ ਪਾਰ ਨੇ। ਤਿੰਨ ਕੁ ਉਮੀਦਵਾਰ ਹੈਗੇ ਜਿਹੜੇ ਲੱਖ ਤੋਂ ਪਾਰ ਨੇ, ਪਰ ਛੇ ਮਤਲਬ ਚਾਰ ਉਮੀਦਵਾਰ ਹੈਗੇ ਲਗਭਗ ਜਿਹੜੇ ਲੱਖ ਤੋਂ ਪਾਰ ਨੇ। ਸੋ ਬਾਕੀ ਸਾਰਿਆਂ ਦੀ ਜ਼ਮਾਨਤਾਂ ਜ਼ਬਤ ਨੇ। ਇਹ ਜ਼ਮਾਨਤ ਵੀ ਜ਼ਬਤ ਹੈ ਤੇ ਲੱਖ ਤੋਂ ਵੱਧ ਵੋਟਾਂ ਵੀ ਨਹੀਂ ਗਈਆਂ। ਸੋ ਦੋ ਸੌ ਛਿਆਹਠ ਉਮੀਦਵਾਰ ਅਜਿਹੇ ਨੇ ਜਿਹੜੇ ਆਪਣੀ ਪੰਜਾਬ ਦੇ ਵਿੱਚ ਜ਼ਮਾਨਤ ਨਹੀਂ ਬਚਾ ਸਕੇ। ਨਰਿੰਦਰ ਮੋਦੀ ਹੋਰੀ ਕਹਿੰਦੇ ਜੀ ਹੁਣ ਸ਼ਨੀਵਾਰ ਨਹੀਂ ਐਤਵਾਰ ਸਹੁੰ ਚੁੱਕਣੀ ਆ। ਚਲੋ ਜੀ, ਸੋ ਐਤਵਾਰ ਨੂੰ ਸਹੁੰ ਚੁੱਕ ਲੈਣ। ਚਲੋ ਆਪਾਂ ਦਾਅਵਿਆਂ ਵਾਅਦਿਆਂ ਦੇ ਵਿਚਾਲੇ ਹੈਂ ਕੈਬਨਿਟ ਦੀ ਰੂਪਰੇਖਾ ਦੇ ਹਵਾਲੇ ਨਾਲ ਦਿੱਲੀ 'ਚ ਰੱਸਾਕੱਸੀ ਤਾਂ ਚੱਲੇ ਰਹੀ ਹੈ। ਇਹ ਦਿਨ ਅੱਗੇ ਜਾਣ ਦੇ ਪਿੱਛੇ ਹੈਂ ਜਾਂ ਸਹਿਮਤੀ ਨਾ ਬਣ ਪਾਉਣ ਦੇ ਪਿੱਛੇ ਕੈਬਨਿਟ ਮੰਤਰੀਆਂ ਨੂੰ ਲੈ ਕੇ, ਵਿਭਾਗਾਂ ਨੂੰ ਲੈ ਕੇ ਹੁਣ ਵਿਰੋਧੀ ਸੌਦੇਬਾਜ਼ੀ ਤਾਂ ਆ ਹੀ ਗਏ ਨੇ। ਇਸੇ ਲਈ ਪਹਿਲੀ ਉਹ ਬੈਠਕ ਦੇ ਵਿੱਚ ਨਰਿੰਦਰ ਮੋਦੀ ਹੋਰਾਂ ਨੇ ਅਮਿਤ ਸ਼ਾਹ ਤੇ ਜੇਪੀ ਨੱਡਾ ਦੀ ਡਿਊਟੀ ਲਾਈ ਸੀ ਕਿ ਤੁਸੀਂ ਸਹਿਯੋਗੀ ਦਲਾਂ ਨਾਲ ਕਰੋ ਰਾਬਤਾ ਕਿ ਆਪਾਂ ਕੈਬਨਿਟ ਦੀ ਰੂਪਰੇਖਾ ਕੀ ਹੋਵੇ। ਉਹ ਭਾਈ ਰੂਪਰੇਖਾ ਨਹੀਂ, ਕਿਹਨੂੰ ਕਿਹੜੇ ਵਿਭਾਗ ਤੇ ਮਨਾਉਣਾ, ਇਹ ਸੌਦਾ ਕਰਨਾ ਸੀ। ਸੋ ਇਸੇ ਦੇ ਵਿੱਚੋਂ ਫਿਰ ਨਤੀਸ਼ ਤੇ ਚੰਦਰਬਾਬੂ ਨਾਇਡੂ ਦੀਆਂ ਡਿਮਾਂਡਾਂ ਸਾਹਮਣੇ ਆ ਗਈਆਂ। ਅਗਲੇ ਕਹਿੰਦੇ।